ਲੈ ਵੀ ਆਪਾਂ ਪਹੁੰਚ ਗਏ Zurich ਦੇ ਏਅਰਪੋਰਟ ਤੋਂ ਬਾਹਰ ਨਿਕਲ ਗਏ। ਬੈਗ ਆਪਾਂ ਵੱਡਾ ਜਿਹੜਾ ਸੀਗਾ ਉਹ ਜਮ੍ਹਾਂ ਕਰਾਤਾ। ਹੁਣ ਆਪਾਂ ਲੈਂਦੇ ਹਾਂ ਬੱਸ, ਤੇ ਬੱਸ ਲੈਣ ਵਾਸਤੇ ਆਪਾਂ ਇੱਥੇ ਖੱਜਲ ਖੁਆਰ ਹੋ ਰਹੇ ਹਾਂ। ਇਸ ਤਰ੍ਹਾਂ ਲਿਖਿਆ ਪਿਆ ਕਿੱਥੇ ਕਾ ਤੇ ਕਿਹੜੀ ਬੱਸ ਲੈਣੀ ਆ ਉਹ ਦੇਖਦੇ ਹਾਂ। ਇੱਧਰ ਨੂੰ ਆ। ਚਲੋ ਠੀਕ ਆ, ਮਿਲਦੇ ਹਾਂ ਫਿਰ ਬੱਸ ਲੈ ਕੇ। ਲਓ ਵੀ Zurich ਦੇ ਵਿੱਚ Gurdwara ਸਾਹਿਬ ਲੱਭਦੇ ਲੱਭਦੇ ਆ ਜਾਂਦੇ ਆ। ਇੱਧਰ ਜਾਂਦਾ ਪਾਣੀ, ਦੇਖੋ ਕਿਵੇਂ ਠਾਠਾਂ ਮਾਰਦਾ ਚੱਪ ਚਾਂ ਜੇ। ਮੀਂਹ ਪੈਣ ਲੱਗ ਗਿਆ ਥੋੜ੍ਹਾ ਥੋੜ੍ਹਾ। ਬਸ ਇੱਥੋਂ ਅੱਧਾ ਕਿਲੋਮੀਟਰ ਰਹਿ ਗਿਆ। ਏਅਰਪੋਰਟ ਤੋਂ ਆਪਾਂ ਬੱਸ 'ਤੇ ਚੜ੍ਹੇ ਆਏ ਸੀ ਤੇ ਇੱਥੇ ਆਪਾਂ ਦੇਖ ਲਿਆ ਸੀ ਪਹਿਲਾਂ ਮੈਪ 'ਤੇ ਕਿਹੜਾ ਰੇਲਵੇ ਸਟੇਸ਼ਨ ਨੇੜੇ ਪੈਂਦਾ, ਉੱਥੋਂ ਦੀ ਆ ਗਏ। ਆਹ ਪੂਰਾ ਜੰਗਲੋ ਜੰਗਲੀ ਹੋਇਆ ਪਿਆ ਮਾਹੌਲ ਆ, ਕੱਲੀ ਪਾਣੀ ਦੀ ਆਵਾਜ਼ ਆ। ਰੋਡ ਇੱਥੇ ਹੀ ਬਣੀ ਹੋਈ ਆ। ਇੱਧਰ ਟ੍ਰੇਨ ਵੀ ਆ ਰਹੀ ਆ, ਇੱਥੋਂ ਦੀ ਜਾਊ, ਟ੍ਰੇਨ ਆਉਂਦੀ ਆ। ਇਹ ਪਤੰਦਰ ਪਤਾ ਨਹੀਂ ਇੱਧਰ ਸਾਈਕਲ ਵੀ ਭਜਾਈ ਫਿਰਦੇ ਆ ਭਰਾਵੋ। ਆਹ ਖੇਤ ਆ ਗਏ। ਹੁਣ ਮੈਨੂੰ ਇਹ ਨਹੀਂ ਪਤਾ Gurdwara ਸਹੀ ਥਾਂ 'ਤੇ ਹੋਵੇ, ਬਾਕੀ ਦੇਖਦੇ ਹਾਂ ਕਿੱਧਰ ਨੂੰ ਜਾਂਦੇ ਹਾਂ ਆਪਾਂ। ਚੱਲੀ ਜਾਂਦੇ ਹਾਂ ਕਿਰਾਂ ਤਾਂ ਬਾਬੇ ਦਾ ਨਾਂ ਲੈ ਕੇ। ਬੀਜਿਆ ਕੀ ਹੋਇਆ ਆ ਵੀ ਮੈਨੂੰ ਨਹੀਂ ਪਤਾ ਲੱਗਦਾ, ਵੈਸੇ ਕੁਛ ਬੀਜਿਆ ਹੋਇਆ, ਗੋਭੀ ਜੀ ਲੱਗਦੀ, ਗੋਭੀ ਬੀਜੀ ਲੱਗਦੀ ਆ ਵੀ। ਤੇ ਪਾਣੀ ਕੱਸੀ ਵਾਲਾ ਘਟ ਗਿਆ, ਖਾਲ ਜਾ ਛੋਟਾ ਹੋ ਗਿਆ। ਆਹਾ ਵੱਡਾ ਸੀਗਾ ਪਹਿਲਾਂ, ਉੱਥੇ ਜਾਂਦਾ ਜਾਂਦਾ ਹੌਲੀ ਹੋ ਟਿਕਾ ਜਿਹਾ ਹੋ ਗਿਆ। ਬਸ ਗੁਰਦੁਆਰੇ ਪਹੁੰਚ ਜਾਈਏ, ਫੇਰ ਜਾਵਾਂਗੇ ਹੋਟਲ। ਜਾਂਦਾ ਹੈ ਬਹੁਤ ਟਾਈਮ ਪਿਆ, 3 ਵਜੇ ਰੂਮ ਦੇਣਗੇ। ਤੇ ਚਲੋ ਮਿਲਦੇ ਹਾਂ ਆਪਾਂ, ਤੁਰੇ ਜਾਂਦੇ ਹਾਂ। ਚਲੋ ਓਕੇ। ਜਿਹੜਾ ਵੱਡਾ ਬੈਗ ਸੀਗਾ ਆਪਾਂ ਦੱਸ ਦਈਏ ਵੀ ਉਹ ਆਪਾਂ ਉੱਥੇ ਜਮ੍ਹਾਂ ਕਰਾਤਾ ਸੀਗਾ ਏਅਰਪੋਰਟ 'ਤੇ। ਉਹਨਾਂ ਨੇ ਲਾਏ 80 ਰੁਪਈਏ ਇਹਨਾਂ ਵਾਲੇ, ਰੁਪਈਏ ਨਹੀਂ ਜੋ ਵੀ ਇਹਨਾਂ ਦੇ ਬਣਦੇ ਆ, 80 ਫਰੈਂਕ ਫਰੂੰਕ ਪਤਾ ਨਹੀਂ ਕੀ ਆ ਇਹਨਾਂ ਦੀ ਕਰੰਸੀ ਦਾ ਨਾਂ, ਉਹ ਲਏ ਤੇ 80 4 ਦਿਨਾਂ ਦੇ, ਠੀਕ ਆ, 20 ਰੁਪਈਏ ਇੱਕ ਦਿਨ ਦੇ। ਚਲੋ ਇੱਥੋਂ Gurdwara ਸਾਹਿਬ ਦੇਖਣ ਲੱਗ ਗਿਆ ਮੈਨੂੰ ਲੱਗਦਾ, ਉਹ ਸ਼ਾਇਦ ਨਿਸ਼ਾਨ ਸਾਹਿਬ ਆ, ਮੈਨੂੰ ਲੱਗਦਾ ਉਹੀ ਆ। ਲੈ ਲਿਆ ਕੰਮ ਆਪਾਂ, ਬਾਕੀ ਦੇਖਦੇ ਆ ਵੀ ਸੱਚੀ ਜਾਂ ਕਿਤੇ ਗਲਤੀ ਤੁਰੇ ਫਿਰਦੇ ਆ। ਆਹ ਮਾਹੌਲ ਆ ਹੁਣ ਇੱਥੇ, ਕਿਣਮਣ ਕਿਣਮਣ ਕਣੀ ਹੋਈ ਜਾਂਦੀ ਆ। ਦੇਖੋ ਕਿੰਨੇ ਘੈਂਟ ਨੇ ਪਹਾੜ ਪਹੂੜ ਜੇ, ਬਹੁਤ ਸੋਹਣਾ ਗਾ। ਇੱਕ ਪੁਲ ਜਿਹਾ ਹੋਰ ਆ ਗਿਆ ਵੀ। ਵੈਸੇ ਜਿਹੜੇ ਲੋਕਲ ਨੇ ਉਹਨਾਂ ਨੂੰ ਤਾਂ ਪਤਾ ਇੱਥੋਂ ਦੇ ਬੱਸਾਂ ਬੱਸਾਂ ਦਾ, ਆਪਾਂ ਨੂੰ ਬੜਾ ਪਤਾ ਨਹੀਂ ਲੱਗਦਾ। ਤੇ ਬਾਕੀ ਦੇਖਦੇ ਹਾਂ Gurdwara ਮਿਲ ਜੇ ਫਿਰ।
ਇਸ ਟਾਈਮ ਮੈਨੂੰ ਬੜੀ ਜ਼ਿਆਦਾ ਖੁਸ਼ੀ ਹੋ ਰਹੀ ਆ, ਪਤਾ ਕਿਉਂ? ਕਿਉਂਕਿ ਆਪਾਂ ਜਮਾਂ Gurdwara ਸਾਹਿਬ ਦੇ ਸਾਹਮਣੇ ਖੜ੍ਹੇ ਹਾਂ। ਤੇ ਆਹ ਜਿਹੜੀ ਆਪਾਂ ਜਿਹਦੀ ਗੱਲ ਕਰਦੇ ਹੁੰਦੇ ਸੀਗੇ, ਆਹ ਦੇਖੋ, ਦੇਖੋ ਕਿੰਨਾ ਸਾਫ਼ ਪਾਣੀ ਆ। ਇਹਦੇ ਆਪਾਂ ਜਮਾਂ ਕੋਲੇ ਪਹੁੰਚ ਗਏ। ਇਹਦੇ ਆਪਾਂ ਨਾ ਪੁਲ ਤੇ ਖੜ੍ਹੇ ਹਾਂ, ਉਹ ਪੱਤਾ ਉਹਦਾ ਵੀ ਦੀਂਹਦਾ ਦੇਖੋ, ਇਹ ਪੱਤਾ ਲੰਘ ਗਿਆ। ਚਲੋ ਹੁਣ ਤਾਂ ਜਮਾਂ ਕੋਲੇ ਪਹੁੰਚ ਗਏ। ਹਾਏ, ਤੇ ਆਪਾਂ ਪਹੁੰਚ ਗਏ Gurdwara ਸਾਹਿਬ, sikh temple Zurich, ਇੱਥੇ ਪਹੁੰਚ ਗਏ। ਤੇ sikh temple ਆਪਣੇ ਸਾਹਮਣੇ, ਆਹ ਦੇਖੋ, ਉਹ ਸੀਗਾ ਨਿਸ਼ਾਨ ਸਾਹਿਬ। ਤੇ ਇੱਥੇ ਤੇ ਹੁਣ ਇੱਧਰ ਖੇਤ ਨੇ ਵੀ ਬਹੁਤ ਸੋਹਣੇ ਯਾਰ, ਕਮਾਲ। ਆਹ ਦੇਖ ਇੱਧਰ ਖੇਤ ਨੇ ਤੇ ਇੱਧਰ ਨਿਸ਼ਾਨ ਸਾਹਿਬ, ਕਿਆ ਬਾਤਾਂ ਨੇ। ਇੱਥੋਂ ਦੀ ਵੀ ਰਾਹ ਗਾ, ਕਿਤੇ ਉੱਧਰ ਦੀ ਨਾ ਹੋਵੇ। ਚਲੋ ਆਹ Gurdwara ਸਾਹਿਬ ਆ, ਜਿਹੜੀ ਆ ਗ੍ਰੀਨ ਬਿਲਡਿੰਗ ਆ। ਆਪਾਂ ਐਂਟਰ ਹੋ ਗਏ ਹੁਣ Gurdwara ਸਾਹਿਬ ਦੇ ਵਿੱਚ ਤੇ ਉਹ ਨਿਸ਼ਾਨ ਸਾਹਿਬ ਦਿਖੀ ਜਾਂਦੇ ਆ। ਇਹ Gurdwara ਸਾਹਿਬ ਹੀ ਆ, ਉਹ ਤਾਂ ਨਿਸ਼ਾਨ ਸਾਹਿਬ ਉਹੀ ਆ, Gurdwara ਸਾਹਿਬ ਹੀ ਆ, Gurdwara ਸਾਹਿਬ ਦੀ ਹੀ ਆ ਪਾਰਕਿੰਗ ਲਾਟ ਜੀ। ਬਾਕੀ ਦੇਖਦੇ ਹਾਂ ਅੱਗੇ ਅੰਦਰ ਚੱਲ ਕੇ ਕੀ ਮਾਹੌਲ ਆ ਇੱਥੇ ਉਸ ਨੂੰ। ਤੇ ਆਹ ਲਓ Gurdwara ਸਾਹਿਬ ਪਹੁੰਚ ਗਏ Zurich ਦੇ। ਲਓ ਜੀ, ਇਹ ਆ Gurdwara ਸਾਹਿਬ ਦਾ ਨਿਸ਼ਾਨ ਸਾਹਿਬ। ਆਹ ਲਿਖਿਆ ਹੋਇਆ Gurdwara ਸਾਹਿਬ welcome. ਇੱਥੋਂ ਦੀ ਜਾਣਾ ਇਹ ਨਹੀਂ ਪਤਾ Gurdwara ਸਾਹਿਬ, ਹਾਂ ਇੱਧਰ ਦੀ ਜਾਣਾ ਜਾਂ ਦੇਖ ਲੈਂਦੇ ਹਾਂ ਗੇੜਾ ਕੱਢ ਕੇ। ਆ ਜਮਾ ਰੇਲਵੇ ਸਟੇਸ਼ਨ ਦਾ, ਆਹ ਰੇਲ ਲੰਘੀ ਹੈ, ਲੰਘਦੀ ਹੈ ਇੱਥੋਂ ਦੀ। ਇਹੋ ਜਿਹਾ ਮਾਹੌਲ ਸਾਹਮਣੇ ਇਵੇਂ ਦਾ। ਗੁਰਦੁਆਰੇ ਦੀ ਐਂਟਰੈਂਸ ਉਹੀ ਹੋਣੀ ਆ। ਚਲੋ ਆਪਾਂ ਇੱਕ ਵਾਰੀ ਸਾਰਾ ਗੇੜਾ ਕੱਢ ਲੈਂਦੇ ਹਾਂ, ਨਾਲੇ ਪਤਾ ਲੱਗ ਜੂ Gurdwara ਸਾਹਿਬ ਦਾ। ਉਹੀ ਹੋਣੀ ਐਂਟਰੈਂਸ ਮੈਨੂੰ ਲੱਗਦਾ। ਚੱਲਦੇ ਹਾਂ ਫਿਰ ਉੱਧਰ ਨੂੰ ਬੈਕ। ਆਹ ਕੀ ਆ? ਇਹ ਪਤਾ ਨਹੀਂ ਭਰਾਵਾ ਕੀ ਆ, ਗੱਡੀਆਂ ਖੜੀਆਂ ਨੇ ਇੱਥੇ। ਚਲੋ ਉੱਧਰ ਹੀ ਜਾਂਦੇ ਹਾਂ। ਇੱਧਰ ਹੀ ਆ Gurdwara ਸਾਹਿਬ, ਉਹੀ ਐਂਟਰੈਂਸ।
ਪਹੁੰਚਦੇ ਹਾਂ, ਜੇ ਕੋਈ ਹੋਇਆ। ਖੁੱਲ੍ਹਾ ਤਾਂ ਲੱਗਦਾ ਆਪਾਂ ਨੂੰ। ਆਜੋ ਫਿਰ ਤੁਹਾਨੂੰ ਵੀ ਦਿਖਾਉਣੇ ਆ Gurdwara ਸਾਹਿਬ ਦਾ। ਇਹ ਹੈਗਾ ਜੋੜਾ ਘਰ ਤੇ ਇੱਥੇ ਜਿਹੜੀਆਂ ਇੰਸਟਰਕਸ਼ਨਾਂ ਨੇ ਉਹ ਇਹ ਆ ਨੇ ਇੱਕ ਤਾਂ, ਦੂਜੀ ਹੈਗੀਆਂ ਆਹ। ਇਹਦੇ 'ਚ ਲਿਖਿਆ ਵੀ 7 ਵਜੇ ਤੋਂ ਲੈ ਕੇ ਸਵੇਰ ਦੇ ਸ਼ਾਮ ਦੇ 9 ਵਜੇ ਤੱਕ ਖੁੱਲ੍ਹਾ ਹੁੰਦਾ। 9 ਵਜੇ ਤੋਂ ਬਾਅਦ Gurdwara ਸਾਹਿਬ 'ਚ ਕੋਈ ਨਹੀਂ ਆ ਸਕਦਾ। ਬਸ ਇਹੀ ਬੇਨਤੀ ਕੀਤੀ ਹੋਈ ਆ। ਆਪਾਂ ਚੱਲੀਏ ਅੰਦਰ, ਦੇਖਦੇ ਹਾਂ। ਇੱਥੇ ਰੱਖ ਜਾਂਦੇ ਸਾਰਾ ਕੁਛ ਆਪਣਾ। ਚਲੋ, ਜਿਹੜਾ Gurdwara ਉੱਪਰ ਇਹਦੇ ਆਪਣਾ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਆ ਤੇ ਛੋਟਾ Gurdwara ਗਾ ਤੇ ਬਹੁਤ ਸੋਹਣਾ ਬਣਿਆ ਹੋਇਆ। ਪਰ Gurdwara ਜਿੱਥੇ ਮਹਾਰਾਜ ਦਾ ਸਰੂਪ ਆ, ਸਾਰਾ ਸੋਹਣਾ ਹੀ ਹੁੰਦਾ ਆ। ਇੱਥੋਂ ਦੀ ਐਂਟਰੈਂਸ ਆ, ਪੌੜੀਆਂ ਚੜ੍ਹ ਕੇ ਤੇ ਇਸ ਤਰ੍ਹਾਂ ਦਾ Gurdwara ਸਾਹਿਬ ਜਿਹਦੇ ਅੱਜ ਆਪਾਂ ਨੂੰ ਦਰਸ਼ਨ ਹੋਏ ਆ।
ਇਹ Gurdwara ਸਾਹਿਬ ਆ ਜਿਹੜਾ, ਇਹ Zurich ਦੇ ਜਿਹੜਾ ਏਅਰਪੋਰਟ ਆ ਉਹ ਤੋਂ 5-6 ਕਿਲੋਮੀਟਰ ਆ। ਜੇ ਕਦੇ ਆਉਣਾ ਹੋਵੇ ਤਾਂ ਉੱਥੋਂ ਤੁਸੀਂ ਬੱਸ ਲੈ ਕੇ ਜਾਂ ਟ੍ਰੇਨ ਲੈ ਕੇ ਇੱਥੇ ਪਹੁੰਚ ਸਕਦੇ ਹੋ। ਬਹੁਤ ਈਜੀ ਆ। ਜਿਹੜਾ ਬੱਸ ਸਟੈਂਡ ਆ ਜਾਂ ਟ੍ਰੇਨ ਸਟੇਸ਼ਨ ਆ, ਉਹ ਸੇਮ ਹੀ ਆ। ਉੱਥੋਂ ਇਹ ਇੱਕ ਅੱਧਾ ਕਿਲੋਮੀਟਰ ਦੂਰ ਆ ਅਤੇ ਤੁਸੀਂ ਤੁਰ ਕੇ ਇਹ ਆਰਾਮ ਨਾਲ ਇੱਥੇ ਪਹੁੰਚ ਸਕਦੇ ਹੋ, ਕੋਈ ਔਖਿਆਈ ਨਹੀਂ।
ਲਓ ਵੀ ਜਾਂਦੀ ਵਾਰ Gurdwara ਸਾਹਿਬ ਨੂੰ ਮੱਥਾ ਟੇਕ ਜੀਏ ਤੇ ਆਹ Gurdwara ਸਾਹਿਬ ਦਾ ਨਾਮ ਲਿਖਿਆ ਹੋਇਆ।
Switzerland ਦੇ ਵਿੱਚ 4 Gurdwara ਸਾਹਿਬ ਨੇ ਅਤੇ 600 ਇੱਥੇ sikh ਰਹਿੰਦੇ ਆ ਅਤੇ ਜਿਨ੍ਹਾਂ 'ਚੋਂ ਇਹ Zurich ਦੇ ਨੇੜੇ 2 Gurdwara ਸਾਹਿਬ ਆਉਂਦੇ ਆ। ਇੱਥੇ 150 sikh ਰਹਿੰਦੇ ਆ ਆਪਣੇ।
ਹਾਜ਼ਰੀ ਲਵਾ ਚੱਲੇ ਹਾਂ। ਚਲੋ ਕਰੋ ਦਰਸ਼ਨ ਤੁਸੀਂ ਵੀ Gurdwara ਸਾਹਿਬ ਦੇ ਤੇ ਮਿਲਦੇ ਹਾਂ ਫਿਰ ਆਪਾਂ ਥੱਲੇ ਲੰਗਰ ਹਾਲ 'ਚ। ਸੋਹਣਾ ਬਣਿਆ ਹੋਇਆ ਵੈਸੇ, ਫੁੱਲ ਬੂਟੇ ਬਣਾਏ ਹੋਏ। ਸੱਚੇ ਪਾਤਸ਼ਾਹ ਸ੍ਰੀ ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਚਲੋ ਆਪਾਂ ਚੱਲਦੇ ਹਾਂ ਹੁਣ। ਵਾਹਿਗੁਰੂ ਵਾਹਿਗੁਰੂ।
ਇੱਥੇ ਆਹ ਪੌੜੀਆਂ ਜਾਂਦੀਆਂ ਨੇ ਥੱਲੇ ਨੂੰ, ਜਿਹੜੀਆਂ ਆਪਾਂ ਹੁਣ ਥੱਲੇ ਉਤਰਾਂਗੇ। ਇਹੀ ਚੜ੍ਹ ਕੇ ਆਪਾਂ ਉੱਪਰ ਆਏ ਸੀਗੇ। ਇਹ ਪੌੜੀਆਂ ਲੰਗਰ ਹਾਲ ਨੂੰ ਚਲੀਆਂ ਜਾਂਦੀਆਂ ਨੇ ਅਤੇ ਲਾਈਟਾਂ ਆਪਣੇ ਆਪ ਜਗੀ ਜਾਂਦੀਆਂ ਨੇ ਅਤੇ ਆਪਣੇ ਆਪ ਬੰਦ ਹੋ ਜਾਂਦੀਆਂ ਨੇ। ਅਤੇ ਇੱਥੋਂ ਉਤਰ ਕੇ ਆਪਾਂ ਇਹ ਇੱਧਰ ਆਹ ਇੱਥੋਂ ਆਏ ਹਾਂ। ਦਰਬਾਰ ਹਾਲ ਆਹ ਲਿਖਿਆ ਵੀ ਹੋਇਆ ਇਹ ਅਤੇ ਆਹ ਲੰਗਰ ਹਾਲ ਜਿੱਧਰ ਨੂੰ ਹੁਣ ਆਪਾਂ ਚੱਲੇ ਹਾਂ।
ਇਹ ਹੈਗਾ ਲੰਗਰ ਹਾਲ ਅਤੇ ਇੱਥੋਂ ਆ ਬਾਹਰਲਾ ਦਰਵਾਜ਼ਾ ਜਿੱਥੋਂ ਐਂਟਰ ਹੋਏ ਸੀ। ਆਹ ਫੋਟੋਆਂ ਲੱਗੀਆਂ ਹੋਈਆਂ ਨੇ ਲੰਗਰ ਹਾਲ ਦੇ ਵਿੱਚ sikh ਇਤਿਹਾਸ ਨਾਲ ਸੰਬੰਧਿਤ ਸਾਰੀਆਂ, ਜਿਹੜੀਆਂ ਤੁਸੀਂ ਦੇਖੀ ਜਾਂਦੇ ਹੋ।
ਨਨਕਾਣਾ ਸਾਹਿਬ
ਅਤੇ ਆਹ ਦੇਖੋ, ਅਤੇ ਆਹ ਜਿਹੜੇ ਬੂਟੇ ਜਿਹੇ ਲਾਏ ਹੋਏ ਨੇ, ਫੁੱਲ ਜਿਹੇ, ਇਹ ਵੀ ਇਹ ਹੁਣ ਹੀ ਲਾਏ ਲੱਗਦੇ ਆ, ਪਹਿਲਾਂ ਤਾਂ ਨਹੀਂ ਸੀਗੇ, ਕਿਸੇ ਪ੍ਰੋਗਰਾਮ ਕਰਕੇ ਲਾਏ ਹੋਣੇ ਆ। ਅਤੇ ਆਹ ਸਾਰਾ ਇੱਥੇ ਇਹਨਾਂ ਨੇ ਜਿਹੜਾ ਵੀ ਕੁਛ ਇਹ ਇਨਫੋਰਮੇਸ਼ਨ ਲਾ ਸਕਦੇ ਆ, ਉਹ ਲਾਈ ਹੋਈ ਆ। Gurdwara ਸਾਹਿਬ ਲੱਗੇ ਹੋਏ ਨੇ ਅਤੇ ਛੋਟਾ ਜਿਹਾ ਇਹ ਜਿਵੇਂ ਲੰਗਰ ਹਾਲ ਆ, ਕਹਿ ਸਕਦੇ ਹਾਂ ਵੀ 25-30 ਕੁ ਜਾਣੇ ਜਿੰਨਾ। ਅਤੇ ਆਹ ਇਹ ਹਾਲ ਹੈਗਾ, ਹਾਲ ਦੇ ਸਾਹਮਣੇ ਜਿਹੜੀ ਉਹ ਸਾਹਮਣੇ ਉਹ ਕਿਚਨ ਆ ਇੱਥੇ, ਬਸ ਇੰਨਾ ਕੁ।
ਇਹ Gurdwara ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਨਾਲੇ ਆਪਾਂ ਥੋੜ੍ਹੀ ਬਹੁਤੀ ਇਨਫੋਰਮੇਸ਼ਨ ਲੈ ਲਈ, ਚਾਹ ਪਾਣੀ ਪੀ ਲਿਆ। ਇਨਫੋਰਮੇਸ਼ਨ ਤਾਂ ਇਹੋ ਆ। ਆ ਕੀ ਆ? ਆ ਇੱਥੇ ਪਹਿਲਾਂ ਕੋਈ ਬਿਲਡਿੰਗ ਹੁੰਦੀ ਆ ਜਿਹਦੀ ਉਹਦਾ ਹੀ ਉਹ ਸਾਈਨ ਆ। ਇਨਫੋਰਮੇਸ਼ਨ ਤਾਂ ਇਹੀ ਆ ਵੀ ਇੱਕ ਤਾਂ ਬੱਸ ਦਾ ਖਹਿੜਾ ਛੱਡ ਕੇ ਆਪਾਂ ਟ੍ਰੇਨ 'ਤੇ ਜਾਈਏ ਇੱਥੋਂ, ਉਹ ਚੰਗਾ। ਦੂਜਾ ਇਨਫੋਰਮੇਸ਼ਨ ਇਹ ਆ ਵੀ Zurich ਵਾਲੀ ਟ੍ਰੇਨ ਲੈਣੀ ਆ, ਜਿੱਧਰੋਂ ਪਾਣੀ ਆਉਂਦਾ ਉੱਧਰ ਨੂੰ ਜਾਣਾ ਆਪਾਂ ਨੇ। ਵਾਹ, ਉਹੀ ਇੱਧਰੋਂ ਹੀ ਆਏ ਸੀ ਆਪਾਂ। ਅਤੇ ਆਹ ਦੇਖੋ, ਕੰਮਕਾਰ ਪੂਰਾ ਚੱਲਦਾ ਜੰਗੀ ਪੱਧਰ 'ਤੇ। ਆਹ ਫਿਰਦੇ ਆ ਬਾਈ ਆਪਣੇ, ਚੱਲਦੇ ਯਾਰ ਖੇਤ ਦੇਖਣੇ। ਮਾਈਨਸ 4 ਕੁ ਲੱਖ ਦੀ ਆਬਾਦੀ ਆ ਇੱਥੋਂ ਦੀ। ਆ ਜਿਹੜਾ ਸਿਟੀ ਆ Zurich, 4 ਕੁ ਲੱਖ ਦੀ ਇਹਦੀ ਆਬਾਦੀ ਆ। ਤੇ ਇੱਧਰ ਨੂੰ ਜਾਣਾ ਉੱਧਰ। ਆਹ ਦੇਖੋ ਕਿੰਨਾ ਸੋਹਣਾ, ਬਹੁਤ ਘੈਂਟ ਆ ਯਾਰ, ਸੋਹਣਾ ਹੈਗਾ। ਆ ਗੋਭੀ ਜਿਹੀ ਲੱਗਦੀ ਆ ਬੀਜੀ ਹੋਈ, ਜੇ ਆਪਾਂ ਗੱਲ ਕਰੀਏ ਗੋਭੀ। ਬੇਲਾਂ ਹੀ, ਹਾਂ ਗੋਭੀ ਆ। ਪੂਰਾ ਪੂਰਾ ਸੋਹਣਾ ਬਣਿਆ ਹੋਇਆ। ਚਲੋ ਨਾਲੇ ਫੋਟੋਆਂ ਖਿੱਚ ਲਈਆਂ Gurdwara ਸਾਹਿਬ ਦੇ ਨੇੜੇ।
ਆਹ Gurdwara ਸਾਹਿਬ ਮਿਲਦੇ ਹਾਂ, ਦੇਖਦੇ ਹਾਂ ਜੇ ਫਿਰ ਟਾਈਮ ਲੱਗਿਆ, ਜਿੱਦੇ ਜਾਣਾ ਉੱਦੇ। ਪਾਣੀ ਦੇਖੋ, ਪਾਣੀ ਦੀ ਆਵਾਜ਼। 800 ਮੀਟਰ ਤੇ ਇੱਥੋਂ ਰੇਲਵੇ ਸਟੇਸ਼ਨ ਆ। ਹੁਣ ਆਪਾਂ ਉੱਧਰ ਨੂੰ ਜਾਣਾ, ਜਾਣਾ ਕੀ ਹੈ, ਚੱਲਦੇ ਹਾਂ ਬਸ। ਉੱਥੋਂ ਫਿਰ ਪਹੁੰਚਦੇ ਹਾਂ ਹੋਟਲ ਵੱਲ ਨੂੰ ਤੇ ਦੇਖਦੇ ਹਾਂ ਕੀ ਮਾਹੌਲ ਬਣਦਾ। ਇੱਧਰਲੀ ਸਾਈਡ ਜਿੱਧਰੋਂ ਆਏ ਸੀ ਉੱਧਰ ਨੂੰ ਹੀ ਜਾਣਾ, ਉੱਧਰ ਹੀ ਰੇਲਵੇ ਸਟੇਸ਼ਨ। ਹਾਂ, ਇੱਧਰ ਹੀ ਆਏ ਸੀ ਆਪਾਂ। ਜਿਹੜੀਆਂ ਰੇਲ ਜਾਂਦੀਆਂ ਨੇ ਨੀਲੇ ਜਿਹੇ ਰੰਗ ਦੀ ਆ, ਇੱਕ 7 ਨੰਬਰ ਤੇ ਇੱਕ 24 ਨੰਬਰ, ਇਹ ਦੋ ਜਾਂਦੀਆਂ ਨੇ, S07 ਤੇ S24। ਇਹ ਦੋ ਜਿਹੜੀਆਂ ਰੇਲਵੇ ਟ੍ਰੇਨਾਂ ਨੇ ਇਹ ਜਾਂਦੀਆਂ ਨੇ Zurich, ਜਿੱਥੇ ਆਪਣਾ ਹੈਗਾ ਹੋਟਲ, ਉੱਥੇ ਜਾਵਾਂਗੇ। ਤੇ ਆਹ ਜਿਹੜਾ ਪਾਣੀ ਆ ਜਿਹੜਾ ਇਹ ਪਾਣੀ ਬਰਫਾਂ ਖੁਰ ਖੁਰ ਕੇ ਆ ਰਿਹਾ। ਤੇ ਆਹ ਕਿਸੇ ਨੇ ਪੂਰੀ ਫੁਲਵਾੜੀ ਲਾਈ ਹੋਈ ਆ, ਗੁਲਾਬ ਗ੍ਰੀਨ ਹਾਊਸ ਜਿਹਾ ਬਣਾਇਆ ਹੋਇਆ, ਨਿੱਕੇ ਨਿੱਕੇ ਖੇਤ। ਚਲੋ ਜਿਵੇਂ ਵੀ ਹੈਗਾ ਠੀਕ ਹੈ। ਆ ਇੱਥੇ ਨਾ ਤੁਰਿਆ ਜਾਂਦਾ ਸੀ, ਅਖਰੋਟ ਆ ਗਿਆ ਮੇਰੇ ਪੈਰ ਥੱਲੇ। ਉੱਤੇ ਦੇਖਿਆ ਅਖਰੋਟਾਂ ਦਾ ਟਰੀ ਆ। ਆਹ ਟਰੀ ਜਿਹੜਾ ਇਹ ਅਖਰੋਟਾਂ ਦਾ ਆਹ ਲੱਗੇ ਹੋਇਆ ਅਖਰੋਟ, ਤੋੜੋ ਖਾਓ ਜਿੰਨੇ ਮਰਜ਼ੀ। ਆਹ ਪਏ ਨੇ ਲੱਗੇ ਅਖਰੋਟ, ਦੀਂਦੇ ਆ। ਜੇ ਕੋਈ ਦੇਖ ਗਿਆ ਤਾਂ ਦੇਖ ਲਿਓ ਭਾਈ, ਛੋਟੇ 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 ਹੁੰਦੇ ਆ ਨਾ, ਪਰ ਇੱਥੇ ਹੈਗੇ ਆ। ਆਹ ਪਿਆ ਡਿੱਗੇ, ਇੱਕ ਆਹ ਪਿਆ, ਆਹ ਦੇ ਟੁੱਟੇ ਪਏ ਨੇ, ਆਹ ਦੇ ਇਹਨੇ ਤੋੜਾ, ਆਹ ਦੇ ਅਖਰੋਟਾਂ ਦਾ ਟਰੀ ਆ ਇਹ, ਇੱਥੇ ਅਖਰੋਟ ਵੀ ਲੱਗਦੇ ਆ। ਤੇ ਚਲੋ ਖੈਰ ਜਿਹੜੇ ਲੱਗਦੇ ਆ ਫਿਰ ਲੱਗਣ ਦੋ। ਆਵਾਜ਼ ਸੁਣੋ ਵੀ, ਕੱਲੀ ਪਾਣੀ ਦੀ ਆਵਾਜ਼ ਹੀ ਆਉਂਦੀ ਹੈ ਇਹਦੀ, ਆਉਂਦੀ ਹੈ ਨਾ। ਹਾਂ, ਹੁਣ ਮੈਨੂੰ ਸਾਰੇ ਟਰੀ ਨਾ ਉਹਦੇ ਵਾਲੀ ਲੱਗਣ ਲੱਗ ਗਏ, ਅਖਰੋਟਾਂ ਵਾਲੇ। ਉੱਥੇ ਆਪਾਂ ਨੂੰ ਇੱਕ ਪਤਾ ਜੋ ਲੱਗ ਗਿਆ, ਐਂ ਲੱਗਦਾ ਵੀ ਆਹ ਵੀ ਅਖਰੋਟਾਂ ਦਾ ਹੀ ਟਰੀ ਹੋਊ, ਪਰ ਇਹਦੇ ਤੇ ਦੀਂਦੇ ਨਹੀਂ ਹੈਗੇ। ਜਿਹੜਾ ਉੱਥੇ ਦੇਖਿਆ ਸੀ ਉਹ ਤੇ ਅਖਰੋਟ ਦੀਂਦੇ ਸੀਗੇ ਲੱਗੇ ਹੋਏ। ਆਹ ਪਤਾ ਨਹੀਂ ਕੀ ਹੈ, ਬੇਰੀ ਜੀ, ਆਹ ਬੇਰੀ ਵਰਗਾ ਕੁਛ ਲੱਗਿਆ ਹੋਇਆ ਇਹਦੇ ਤੇ। ਆਹ ਦੇ ਆਹ ਇਹਨਾਂ ਟ੍ਰੇਨਾਂ ਚੋਂ ਆ, ਨੀਲੇ ਰੰਗ ਦੀ ਟ੍ਰੇਨ ਆ ਉਹ, ਆਹ ਬਾਬਾ ਜੀ ਕਹਿੰਦੇ ਉਹ ਤੇ ਚੜ੍ਹਦੀ ਛੋਟੀ ਟ੍ਰੇਨ ਆ ਕਹਿੰਦੇ, ਤੇ Zurich ਲੈ ਜੀ ਉੱਥੇ 16 ਕਿਲੋਮੀਟਰ ਆ ਇਸ ਥਾਂ ਤੋਂ ਜਿੱਥੇ ਆਪਾਂ ਖੜ੍ਹੇ ਆ, ਜਿੱਥੇ Gurdwara ਸਾਹਿਬ ਆ ਜਿਹੜਾ, ਤੇ ਏਅਰਪੋਰਟ ਦੇ ਨੇੜੇ ਹੀ ਪੈ ਜਾਂਦਾ ਇਹ, 5-7 ਕਿਲੋਮੀਟਰ। ਤੇ ਉਹ ਦੇਖੋ ਯਾਰ ਕਿੰਨਾ ਘੈਂਟ ਬਣਾਏ ਹੋਏ ਆ। ਮੱਕੀ ਮੁੱਕੀ ਬੀਜੀ ਹੋਈ ਆ, ਉਹ ਉੱਚਾ ਨੀਵਾਂ ਹੋਣ ਕਰਕੇ ਮੱਕੀ ਉਹ ਘੈਂਟ ਦਿੰਦੇ ਆ ਖੇਤ, ਬਸ ਉਹਨਾਂ ਦੇ ਵਿਊ ਬਣ ਜਾਂਦਾ। ਘਰ ਦੇਖੋ ਬਣਾਇਆ ਹੋਇਆ ਚੋਬਰ ਨੇ, ਟਰੈਕਟਰ ਖੜਿਆ ਉਹਦੇ, ਦਿਖਾਵਾਂ, ਆਹ ਦੇ ਟਰੈਕਟਰ ਖੜਿਆ। ਤੇ ਆਹ ਘਰ ਆ, ਇੱਧਰ ਆਹ ਮੱਕੀ ਆ ਜਿਹੜੀ ਆ, ਇਹ ਸਾਰੀ ਮੱਕੀ ਆ। ਇੱਧਰੋਂ ਆਏ ਆ ਆਪਾਂ, ਇੱਧਰੋਂ ਆ ਨੇੜੇ ਹੀ ਆ Gurdwara ਸਾਹਿਬ। ਜਦੋਂ ਆਪਾਂ ਨੂੰ ਪਤਾ ਨਹੀਂ ਹੁੰਦਾ ਉਦੋਂ ਐਂ ਲੱਗਦਾ ਹੁੰਦਾ ਪਤਾ ਨਹੀਂ ਕਿੱਥੇ ਕਾ ਆ। ਤਾਂ ਵੈਸੇ ਉੱਥੇ ਹੀ ਪਹੁੰਚ ਗਏ। ਓਏ ਹੋ ਗਈ ਇਹ ਜਾਨਵਰ, ਆਹ ਦੇ ਉਹ ਉੱਡ ਗਿਆ। ਕਾਂ ਨੇ, ਲੈ ਕਾਂ ਇੱਥੇ ਵੀ ਹੈਗੇ ਨੇ। ਆਹਾ ਗੋਭੀ ਹੋਈ ਆ ਇਹ, ਪੱਤ ਗੋਭੀ ਜੀ ਉਹ ਬੀਜੀ ਹੋਈ ਆ। ਪੁਰਾਣੀਆਂ ਜਿਹੀਆਂ ਬਿਲਡਿੰਗਾਂ ਨੇ, ਖੰਭੇ ਦੇਖੋ ਕਿੱਡੇ ਕਿੱਡੇ ਨੇ। ਮੰਨਦਾ ਪਾਣੀ, ਕਿਆ ਬਾਤ ਆ, ਨਾਲ ਪਾਣੀ ਥੋੜ੍ਹਾ ਥੋੜ੍ਹਾ ਮੀਂਹ ਪੈਂਦਾ ਥੋੜ੍ਹਾ ਥੋੜ੍ਹਾ, ਆਪਾਂ ਭੇਜਦੇ ਵੀ ਹੈ ਨਹੀਂ ਵੈਸੇ, ਆਪਾਂ ਛਾਤਰੀ ਲੈ ਲੈਣੀ ਆ ਉੱਥੋਂ। ਦੇਖਦੇ ਹਾਂ ਕਿੰਨੇ। ਇੱਕ ਤਾਂ ਇੱਥੇ ਦਾ ਜਿਹੜੀ ਕਰੰਸੀ ਆ ਉਹ ਮਹਿੰਗੀ ਆ, ਅਮਰੀਕਨ ਡਾਲਰ ਤੋਂ ਵੀ ਮਹਿੰਗੀ ਆ, ਕੈਨੇਡੀਅਨ ਤੋਂ ਤਾਂ ਹੋਣੀ ਹੋਣੀ। ਆਹ ਪਤਾ ਨਹੀਂ ਕੀ ਲੱਗੇ ਹੁੰਦੇ ਆ ਰਾਹ 'ਚ। ਆਹਾ ਇਹਨਾਂ 'ਤੇ ਇਹ ਬਲੂ ਹੋ ਜਾਂਦੀਆਂ ਨੇ ਬਾਅਦ 'ਚ ਇਹ ਦਾਣੇ ਜੇ। ਤੇ ਹੁਣ ਹੋਰ ਉੱਧਰ ਨੂੰ ਚੱਲਦੇ ਹਾਂ, ਇੱਧਰ ਨੂੰ ਕਿਹੜਾ। ਆਹ ਦੇਖ ਆਪਣਾ ਕੱਢਿਆ ਹੁੰਦਾ ਆਪਾਂ ਬੈਗ, ਆਪਣੇ ਕੋਲੇ ਦੋ ਨੇ, ਇੱਕ ਤਾਂ ਹੈਂਡ ਬੈਗ ਆ, ਇੱਕ ਪਰਸਨਲ ਬੈਗ। ਹੈਂਡ ਬੈਗ ਹੈਗਾ 8 ਕਿੱਲੋ ਦਾ ਤੇ ਦੂਜਾ ਵੀ ਹੈਗਾ 4-5 ਦਾ, ਉਹਦੇ 'ਚ ਤਾਰਾਂ ਤੂਰਾਂ ਵਾਹਵਾ ਕੁਛ ਜਿਹਾ ਪੈ ਗਿਆ। ਦੂਜਾ ਜਿਹੜਾ ਵੱਡਾ ਬੈਗ ਸੀ ਉਹ ਆਪਾਂ ਉੱਥੇ ਏਅਰਪੋਰਟ ਦੇ ਉੱਤੇ ਆ ਉੱਥੇ ਜਮ੍ਹਾਂ ਕਰਾਤਾ। ਉਹਦੇ ਇਹਨਾਂ ਨੇ ਇੱਥੇ ਦੇ 80 ਰੁਪਈਏ ਲਏ ਨੇ, ਰੁਪਈਏ ਨਹੀਂ 80, ਜਿਹੜੇ ਇਹਨਾਂ ਦੀ ਜਿਹੜੀ ਕਰੰਸੀ ਆ 80 ਕਹਿ ਲਓ, ਜਾਣੀ 100 110 ਕੁ ਅਮਰੀਕਨ ਡਾਲਰ ਕਹਿ ਲਓ ਜਾਂ ਕੈਨੇਡੀਅਨ, ਇੰਨੇ ਕੁ ਦੇ ਨੇੜੇ ਤੇੜੇ 4 ਦਿਨਾਂ ਦੇ। ਪਰ ਜਦੋਂ ਜਾਵਾਂਗੇ ਉਦੋਂ ਏਅਰਪੋਰਟ ਤੋਂ ਹੀ ਚੱਕ ਲਾਂਗੇ। ਤੇ ਡੂੰਘਾ ਨਹੀਂ ਹੈਗਾ ਇਹ ਬਾਹਲਾ, ਆਹ ਜਿਵੇਂ ਪਤਾ ਲੱਗੀ ਜਾਂਦਾ ਇੱਧਰ ਨੂੰ ਜਾਈ ਜਾਂਦਾ ਇਹ। ਟਾਈਮ ਆਪਣੇ ਕੋਲੇ ਬਹੁਤ ਆ, ਕਿਉਂਕਿ ਹਜੇ 9 ਕੁ ਵਜੇ ਆ ਤੇ ਆਪਾਂ 2 ਵਜੇ ਦੇਣਗੇ ਉਹ ਹੋਟਲ। ਤੇ ਉਹਨਾਂ ਚਿਰ ਫਿਰ ਇੱਕ ਹਾਂ ਸੱਚ, ਇੱਥੇ ਹੋਟਲ ਨਹੀਂ ਲਿਆ ਆਪਾਂ, ਹੋਸਟਲ ਲਿਆ। ਹੋਸਟਲ 'ਚ ਇੱਕ ਬੈੱਡ ਹੁੰਦਾ ਇਕੱਲਾ ਹੀ, ਤੇ ਜੇ ਤੁਸੀਂ ਇਕੱਲੇ ਜਾਣੇ ਆਵੋ ਤਾਂ ਹੋਸਟਲ ਵਧੀਆ ਰਹਿੰਦਾ, ਸਸਤਾ, ਨਾਲੇ ਰਾਤ ਹੀ ਕੱਟਣੀ ਹੁੰਦੀ ਆ।
ਬਾਕੀ ਜਿਵੇਂ ਜਿਹਦਾ ਬਜਟ ਹੋਵੇ ਉਸ ਹਿਸਾਬ ਨਾਲ ਅਗਲਾ ਕਰ ਸਕਦਾ। ਜੇ ਫੈਮਿਲੀ ਨਾਲ ਆ ਫਿਰ ਹੋਸਟਲ ਆ ਜਿਹੜਾ ਉਹ ਮਹਿੰਗਾ ਪਊ, ਫਿਰ ਹੋਟਲ ਲੈ ਲੈ, ਬਸ ਇੰਨਾ ਹੀ ਆ। ਇਸ ਕਰਕੇ ਆਪਾਂ ਇਕੱਲੇ ਆ, ਆਪਾਂ ਹੋਸਟਲ ਲੈ ਲਿਆ। ਇੱਥੋਂ ਦੇਖਦੇ ਹੁਣ ਕਿੱਧਰ ਨੂੰ ਜਾਣਾ। ਆਹ ਬਾਈ ਕੌਣ ਆਉਂਦਾ, ਕਿਹੋ ਜਿਹੀ ਗੱਡੀ ਲਈ ਆਉਂਦਾ ਹੈ। ਮੰਨਦਾ ਮਗਰ ਦੀ ਮੇਰੇ ਲਾ ਕੇ ਲੰਘਿਆ। ਸਾਈਕਲ ਬਹੁਤ ਚਲਾਉਂਦੇ ਆ ਯਾਰ ਇੱਥੇ। ਤੇ ਹੁਣ ਦੇਖਦੇ ਹਾਂ ਕਿੱਥੇ ਜਾਣਾ। ਅੱਛਾ, ਆਹ ਲੱਕੜ ਦਾ ਪੁਲ ਆ, ਠੀਕ ਆ ਠੀਕ ਆ, ਆਹ ਲੱਕੜ ਦਾ ਪੁਲ ਆ, ਸਮਝ ਗਿਆ। ਆਹ ਖੇਤ ਨੇ, ਆਹ ਲੱਕੜ ਦਾ ਪੁਲ ਆ। ਅੱਛਾ, ਉਹਦਾ ਆਪਾਂ ਧਿਆਨ ਹੀ ਨਹੀਂ ਕੀਤਾ, ਆਹ ਕੱਲੀ ਲੱਕੜ ਦਾ ਪੁਲ ਆ, ਉਹ ਸੀਮੈਂਟ ਦਾ। ਅੱਛਾ ਚਲੋ ਇਹ ਵੀ ਪਤਾ ਲੱਗ ਗਿਆ, ਵੈਸੇ ਆਪਾਂ ਧਿਆਨ ਨਹੀਂ ਦਿੰਦੇ ਐਂ ਪਤਾ। ਉੱਥੇ ਆਪਾਂ ਨੂੰ ਉਦੋਂ ਜਦੋਂ ਉਤਰਿਆ ਉਦੋਂ ਪਤਾ ਨਹੀਂ ਸੀਗਾ ਇਹ ਰੇਲਵੇ ਸਟੇਸ਼ਨ ਵੀ ਆ। ਆਹ ਖੜ੍ਹੀ ਆ ਗੱਡੀ, ਇੱਥੇ ਹੀ ਹੁਣ ਆਪਾਂ Zurich ਨੂੰ ਚੜਾਂਗੇ, Zurich. ਅਤੇ ਇੱਕ ਗੱਲ ਹੋਰ, ਇੱਥੇ ਆ ਸਕੂਟਰ ਜਿਹੇ ਇਹੋ ਜਿਹੇ ਚੱਲਦੇ ਆ ਬਈ, ਆਹ ਬੈਟਰੀਆਂ ਵਾਲੇ। ਆਹ ਸਕੂਟਰ ਇੱਥੇ ਖਾਸੇ ਖੜ੍ਹੇ ਆ, ਪਾਰਕਿੰਗ ਲਾਟ ਆ ਨਾ। ਅਤੇ ਆਹ ਸਾਈਕਲ ਆ। ਊਂ ਐਂ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਖੜ੍ਹਾਏ ਹੋਏ ਆ। ਅਤੇ ਇੱਧਰ ਗੱਡੀਆਂ ਦੀ ਪਾਰਕਿੰਗ ਆ, ਆਹ ਗੱਡੀਆਂ ਖੜ੍ਹੀਆਂ ਨੇ, ਗੱਡੀਆਂ ਵੀ ਹੈਗੀਆਂ ਨੇ ਖੈਰ, ਵੱਡੀਆਂ ਛੋਟੀਆਂ ਸਾਰੇ ਤਰ੍ਹਾਂ ਦੀਆਂ। ਸਾਈਕਲ ਵੀ ਪਰ ਵਾਹਵਾ ਨੇ ਗਿਣਤੀ ਵਿੱਚ, ਜੇ ਆਪਾਂ ਦੇਖੀਏ ਕਿੰਨੇ ਹੀ ਖੜ੍ਹੇ ਆ, ਕਮਾਲ ਕੀਤੀ ਪਈ ਆ। ਪਰ ਹੋਲੈਂਡ ਜਿੰਨੇ ਨਹੀਂ ਹੈਗੇ, ਫਿਰ ਵੀ ਚਾਹੇ ਕੁਛ ਮਰਜ਼ੀ ਆਪਾਂ ਲਾ ਲਈਏ, ਆਪਦੇ ਹਿਸਾਬ ਦੇ ਨਾਲ ਹੀ ਆ। ਹਾਂ, ਅਤੇ ਬਾਕੀ ਦੇਖਦੇ ਹਾਂ ਉੱਥੇ ਛਾਤਰੀ ਦੇਖਦੇ ਹਾਂ ਯਾਰ, ਪਹਿਲਾਂ ਤਾਂ ਛਾਤਰੀ ਲੈ ਲਈਏ, ਕਿਉਂਕਿ ਹੁਣ ਵੈਸੇ ਇਹ ਛਾਤਰੀ ਵਾਲੇ ਪੈਸੇ ਵੇਸਟ ਕਿਉਂ ਨੇ, ਕਿਉਂਕਿ ਆਪਾਂ ਜਾਣ ਵੇਲੇ ਹੁਣ ਛਾਤਰੀ ਨੂੰ ਥੋੜ੍ਹੀ ਨਾਲ ਲੈ ਕੇ ਜਾਵਾਂਗੇ, ਇੱਥੇ ਹੀ ਛੱਡ ਸੁੱਟ ਜਾਣੀ ਆ। ਇੱਥੇ ਹੀ ਉਤਰੇ ਸੀਗੇ ਆਪਾਂ, ਜਿੱਥੇ ਪਹੁੰਚ ਗਏ ਨਾ ਇੱਥੇ ਹੀ ਉਤਰੇ ਸੀਗੇ। 7 ਤੇ 24 ਨੰਬਰ 2 ਜਾਂਦੀਆਂ ਨੇ, ਇਹ ਵੀ ਆਪਾਂ ਨੂੰ ਪਤਾ ਲੱਗ ਗਿਆ। ਆਹ ਕੀ ਲਾਇਆ ਹੋਇਆ ਆਪਣੇ ਤਾਂ ਆਪ ਦੇਖ ਲਓ, ਆਹ ਵੀ ਇੱਥੇ ਕੋਈ ਉਹ ਇਹਨਾਂ ਨੇ ਆਪਣਾ ਲਾਇਆ ਹੋਇਆ। ਅਤੇ ਆਹ ਮੈਪ ਆ, ਮੈਪ ਕਾਹਦਾ ਇਹ ਵੀ ਆਪਾਂ ਨੂੰ ਬੜਾ ਪਤਾ ਨਹੀਂ, ਇੱਥੇ ਪੜ੍ਹ ਕੇ ਪਤਾ ਲੱਗੂ। ਖੈਰ ਮੈਪ ਤਾਂ 7 ਤੇ 21 ਆਹ ਪਈਆਂ, 7 ਤੇ 24 ਕਹਿੰਦੇ, 7 ਤਾਂ ਸੀ। ਬਾਕੀ ਦੇਖਦੇ ਹਾਂ ਉੱਥੇ ਕੀ ਹਿਸਾਬ ਵੇਖਦੀ ਆ, ਟਿਕਟ ਟੁਕਟ ਕਿਵੇਂ ਲੈਣੀ ਆ ਉਹ ਵੀ ਦੇਖਦੇ ਹਾਂ।
9:30 ਹੋਣ ਵਾਲੇ ਆ। ਆਹ ਲੱਗੀ ਹੋਈ ਆ ਘੜੀ ਜਿਹੜੀ ਦੱਸਦੀ ਆ ਆਪਾਂ ਨੂੰ ਟਾਈਮ। ਚਲੋ ਲਓ ਵੀ, ਆਪਣੀ ਜਿਹੜੀ ਟ੍ਰੇਨ ਆ ਉਹ ਇੱਧਰਲੀ ਸਾਈਡ ਆਉਣੀ ਆ। ਟਿਕਟ ਆਪਾਂ ਲੈ ਲਈ, ਆਹ 7 ਰੁਪਈਆਂ ਦੀ ਮਿਲੀ ਇਹਨਾਂ ਦੇ ਵੀ। ਇਹ 9:50 'ਤੇ ਲਈ ਆ ਨਾ, 9:50 'ਤੇ ਆਊਗੀ ਅਤੇ 10:50 'ਤੇ ਪਹੁੰਚਾਊਗਾ ਆਪਾਂ ਨੂੰ। ਆਹ ਕੋਈ ਇਸ ਤਰ੍ਹਾਂ ਦੀ ਟਿਕਟ ਹੈ। ਆਹ ਦੇਖੋ, ਬਾਕੀ ਆਪਾਂ ਕੋਈ ਇੱਥੇ ਆ ਗਿਆ ਉਹਨੂੰ ਪੁੱਛ ਵੀ ਲਵਾਂਗੇ ਵੀ ਇੱਥੇ ਹੀ ਆਉਂਦੀ ਆ। ਪਤਾ ਨਹੀਂ ਇੱਧਰੋਂ ਆਉਣੀ ਆ ਯਾਰ, ਪਤਾ ਨਹੀਂ ਇੱਧਰੋਂ ਆਉਣੀ ਆ, ਆਉਣੀ ਉਹ ਇੱਥੇ ਹੀ ਆ। ਬਾਕੀ ਦੇਖਦੇ ਹਾਂ ਜਿਵੇਂ ਉਹ ਇੱਧਰ ਤੋਂ ਬਲਾ ਸੋਹਣਾ। ਦੇਖੋ ਕਿੰਨੇ ਘੈਂਟ ਉਹ ਨੇ, 50 ਤੋਂ ਲਿਖਿਆ ਹੋਇਆ। ਆਹ ਦੇਖੋ, ਰੇਲਵੇ ਸਟੇਸ਼ਨ 'ਤੇ ਖੜ੍ਹੇ ਆ ਵੀ ਇੱਥੋਂ ਦੇ, ਜਿਹੜਾ Gurdwara ਸਾਹਿਬ ਕੋਲੇ ਉਹ ਰੇਲਵੇ ਸਟੇਸ਼ਨ 'ਤੇ ਖੜ੍ਹੇ। ਵੈਸੇ ਆਪਾਂ ਨੂੰ ਪਤਾ ਤਾਂ ਹੈ ਨਹੀਂ ਬਾਹਲਾ, ਪਰ ਇੱਥੇ ਹੀ ਆਉਣੀ ਆ ਇਹ। ਅਤੇ ਟਿਕਟ ਆਪਣੇ ਹੱਥ 'ਚ ਆ, ਬੈਠੇ ਵੀ ਇੱਥੇ ਆ। ਹੁਣ ਇੱਕ ਟ੍ਰੇਨ ਲੰਘ ਕੇ ਗਈ, ਉਹ ਬਹੁਤ ਜ਼ਿਆਦਾ ਤੇਜ਼ ਸੀਗੀ। ਅਤੇ ਦੇਖਦੇ ਹਾਂ ਟ੍ਰੇਨਾਂ ਦਾ ਸਫ਼ਰ ਇੱਥੇ Zurich ਦੀਆਂ ਦਾ ਕਿਵੇਂ ਰਹਿੰਦਾ।